ਇੱਧਰ ਵੀ ਵੀਰੋ ਅੱਟੇ ਵਾਲੇ, ਜਿੱਦਾਂ ਅੱਟੀ ਵਾਲੇ ਰਾਹ ਤੇ ਵੀ ਫੈਕਟਰੀ ਖੋਲ੍ਹੀ ਆ, ਠੀਕ ਆ। ਵਧੀਆ ਜਾਣੀ ਕਿ ਇੱਧਰ ਵੀ ਕੰਮ ਜਾਣੀ ਕਿ ਹੋਈ ਜਾਂਦਾ ਨਾ। ਇਹ ਵੀ ਇੱਕ ਫੈਕਟਰੀ ਆ, ਇਹ ਤਾਂ ਚਲੋ ਪਹਿਲਾਂ ਦੀ ਆ, ਇਹ ਨਵੀਂ ਖੁੱਲ੍ਹੀ ਪਿੱਛੇ ਜਿਹੜੀ ਤੁਹਾਨੂੰ ਦੱਸਦੀ ਹੋਣੀ ਆ, ਉਹ ਦੇਖੋ ਚਿੱਟੀ ਜੀ, ਠੀਕ ਆ। ਅੱਟੀ ਵਾਲਾ ਰਾਹ ਆ ਇਹ ਵੀਰੋ। ਆਹ ਠੇਕਾ ਆ ਅੱਟੀ ਦਾ, ਅੱਟੀ ਦੇ ਲਾਗੇ, ਠੀਕ ਆ ਜੀ। ਇੱਧਰ ਗੇਟ ਆ, ਆਹ ਦੇਖੋ ਸਾਰਾ ਹੀ। ਆਹ ਮੂਹਰੇ ਅੱਟੀ ਆ, ਅੱਟੀ ਮੂਹਰੇ ਅੱਟਾ ਆ, ਅੱਟੀ ਅੱਟਾ ਉੱਧਰ ਆ, ਅੱਟੀ ਇਹ ਆ, ਠੀਕ ਆ ਜੀ। ਆਉਣ ਲੱਗਾ ਮੂਹਰੇ, ਹਵਾ ਪੈਂਦੀ ਹੋਣੀ ਇਹਲੇ, ਸੌਰੀ ਮੇਰਾ ਭਰਾ, ਠੀਕ ਹੈ ਜੀ। Video ਆਪਾਂ ਬੰਦ ਨਹੀਂ ਕਰਨੀ, ਪਾਉਸ ਕਰ ਦੇਣੀ ਆ। ਆਲੇ ਦੁਆਲੇ ਦਾ ਮਾਹੌਲ ਆ। ਅੱਟੀ ਆ, ਪਿੰਡ ਸ਼ੁਰੂ ਹੋ ਗਿਆ ਵੀਰੋ, ਠੀਕ ਹੈ ਜੀ। ਮੋੜ ਆ, ਆਹ ਅੱਟੀ ਲਿਖਿਆ, ਇਹ ਅੱਟੀ। ਪਿੰਡ ਵਧੀਆ ਆ ਇਹ, ਠੀਕ ਹੈ ਜੀ, ਬਹੁਤ ਸੋਹਣਾ। ਆਹ ਸੜਕ ਅੱਟੀ ਦੇ ਇਸ ਰਸਤਾ ਆ ਗਿਆ ਇੱਧਰ ਨੂੰ, ਯਾਨੀ ਕਿ ਗ੍ਰਹਿ ਨੂੰ ਵੀ ਨਿਕਲ ਜਾਂਦਾ ਰਾਹ ਇਹ, ਠੀਕ ਹੈ ਜੀ। ਆਹ ਗੁਰੂ ਘਰ ਅੱਟੀ ਦਾ, ਜੈ ਬਾਬਿਆਂ ਦੀ। ਤੇ ਸੜਕ ਆ ਜਿਹੜੀ ਇਹ ਜਾਂਦੀ ਆ ਫਿਲੌਰ ਨੂੰ ਵੀਰੋ, ਬਾਹਰੋਂ ਬਾਹਰ, ਠੀਕ ਹੈ ਜੀ। ਉੱਧਰ ਛੱਪੜ ਆ, ਇੱਥੇ ਵੀ ਕਈ ਵਾਰੀ ਪਾਣੀ ਬਹੁਤ ਖੜ੍ਹ ਜਾਂਦਾ ਆ ਕੇ ਛੱਪੜ ਦਾ ਬਾਹਰ। ਆ ਦੇਖੋ ਹੱਥ ਲੱਗੀ, ਜਿੱਦਾਂ ਪੁਰਾਣੀ ਲੱਗੀ ਹੁੰਦੀ ਸੀ ਨਾ ਬੋਹੜ ਥੱਲੇ, ਉਹ ਵਾਲੀ ਵੀ ਬੰਦੇ ਬੈਠੇ ਆ ਬੋਹੜ ਥੱਲੇ ਸ਼ੈੱਡ ਲਾ ਕੇ, ਠੀਕ ਆ। ਕਈ ਪਿੰਡਾਂ 'ਚ ਹੱਲੇ ਵੀ ਬੋਹੜ ਹੈਗੇ ਆ, ਕਈਆਂ 'ਚ ਪੱਟ ਦਿੱਤੇ ਵੀਰੋ, ਠੀਕ ਆ। ਕਈਆਂ 'ਚ ਬਹੁਤ ਪੁਰਾਣੇ ਪੁਰਾਣੇ, ਜਿੱਦਾਂ ਆਪਣੇ ਪਿੰਡ ਦੋ ਬੋਹੜ ਪੁਰਾਣੇ ਆ ਨਾ, ਇੱਕ ਅੱਡੇ ਵਾਲਾ, ਇੱਕ ਮੀਏ ਬਾਬੇ ਵਾਲਾ, ਠੀਕ ਆ ਜੀ। ਹੱਲੇ ਵੀ ਬੋਹੜ ਹੈਗੇ ਆ ਕਈ ਪਿੰਡਾਂ ਦੇ ਵਿੱਚ। ਇਹ ਆ ਪਿੰਡ ਅੱਟੀ। ਹਵਾ ਪੈਂਦੀ ਹੋਣੀ ਉਹਲੇ, ਸੌਰੀ ਮੇਰਾ ਭਰਾ। ਅੱਧੀ Video ਜਾਣੀ ਕਿ ਉਦੋਂ ਬਣੀ ਨਹੀਂ ਜੀ, ਠੀਕ ਹੈ ਜੀ। ਆਹ ਹੱਲੇ ਵੀ ਕੰਮ ਚੱਲਦਾ ਹੌਲੀ ਹੌਲੀ, ਮੂਹਰਿਓਂ ਪੱਟ ਕੇ ਜਿੱਦਾਂ ਪੈਪ ਪਾਉਂਦੇ ਆ ਇਹ ਸਾਰੇ ਹੀ। ਆਹ ਦੇਖੋ, ਹੌਲੀ ਹੌਲੀ ਪੱਟ ਕੇ ਪੈਪ ਪਾਉਂਦੇ, ਪਤਾ ਨਹੀਂ ਕਾਹਦੇ ਵਾਲੇ ਪਾਉਂਦੇ ਆ, ਪੰਚਾਇਤ ਵੱਲੋਂ ਕੋਈ ਹੋਇਆ ਹੋਣਾ, ਠੀਕ ਹੈ ਜੀ। ਇੱਧਰੋਂ ਵੀ ਪਿੰਡ ਕਈ ਨਿਕਲਦੇ ਆ, ਠੀਕ ਹੈ ਜੀ। ਅੱਜ ਤਾਂ ਆਹ ਦੇ ਆ ਵੀ ਗੁਰੂ ਘਰ ਆ, ਅੱਟੀ ਆ ਦੇਖੋ। ਬਾਕੀ ਤੁਸੀਂ ਬਣੇ ਰਹੋ ਮੋਹਰੇ ਬਲੌਗ 'ਚ, ਮੂਹਰਲਾ ਪਿੰਡ ਆਇਆ ਤੁਹਾਨੂੰ ਦਿਖਾਲਦੇ ਆ। ਠੀਕ ਆ, ਆਪਾਂ ਵੀਡੀਓ ਪਾਉਸ ਕਰ ਦੇਣੀ ਆ। ਦੇਖੋ ਕੁੜੀ, ਉਹ ਦੇਖੋ ਇੱਧਰ ਵੀ ਨਵੀਂ ਫੈਕਟਰੀ ਖੁੱਲਦੀ ਆ, ਉਹ ਚੱਲਦੀ। ਠੀਕ ਆ, ਕੰਮ ਚੱਲ ਰਿਹਾ ਇੱਥੇ, ਪਤਾ ਨਹੀਂ ਕਾਹਦੇ ਮੈਨੂੰ ਲੱਗਦਾ ਤਿਆਰ ਹੋ ਰਹੀ ਆ, ਹਲੇ ਫੈਕਟਰੀ ਬਣ ਰਹੀ ਆ। ਸੀਮੈਂਟ ਪਿਆ, ਰੇਤਾ ਪਿਆ। ਠੀਕ ਆ, ਦੇਖੋ ਫੈਕਟਰੀ ਤਿਆਰ ਹੋ ਰਹੀ ਹੈ ਵੀ ਨਵੀਂ। ਤੇ ਤੇਂਗ ਵਾਲਾ ਪੁਲ ਆ ਵੀਰੋ, ਤੇਂਗ ਦੇ ਪੁਲ ਦੇ ਨਾਲ ਹੀ। ਠੀਕ ਹੈ ਜੀ, ਆਹ ਪੁਲ ਆ ਗਿਆ ਤੇਂਗ ਦਾ। ਠੀਕ ਹੈ ਜੀ, ਉਹ ਦੇਖੋ ਨਹਿਰ ਤੇਂਗ ਦੀ ਕੱਟੀ ਆ। ਬਾਕੀ ਤੁਸੀਂ ਬਣੇ ਰਹੋ ਬਲੌਗ 'ਚ। ਹੋਰ ਸੁਣਾਓ, ਸਿਹਤਾਂ ਸੱਚ ਸਾਰਿਆਂ ਦੀ ਕਿੱਦਾਂ, ਫਿੱਟ ਆ ਸਾਰੇ ਭਰਾ? ਦੱਸਿਓ ਮੈਨੂੰ। ਆਹ ਵੀ ਪਿੰਡ ਆ ਤੇਂਗ, ਇਹ ਆ ਤੇਂਗ ਪਿੰਡ ਵੀਰੋ ਸਾਰਾ ਹੀ। ਠੀਕ ਆ, ਆ ਮੂਹਰੇ ਚਰਸਤਾ ਫੇਰ ਆ ਗਿਆ। ਤੇਂਗ ਆ ਇਹ ਪਿੰਡ ਤੇਂਗ। ਠੀਕ ਹੈ ਜੀ, ਤੇਂਗ ਦਾ ਚਰਸਤਾ। ਤੇਂਗ ਵੀ ਪਿੰਡ ਬਹੁਤ ਸੋਹਣਾ ਆ। ਇੱਧਰ ਬੈਠੇ ਆ ਆ ਵੀਰ ਵੀਰ। ਬੋਰਡ ਵੀ ਦੇਖੋ ਕਿੰਨਾ ਪੁਰਾਣਾ। ਠੀਕ ਹੈ, ਉਸ ਹੋ ਗਿਆ ਤੇਂਗ ਦਾ। ਤੇਂਗ ਲੰਘ ਗਿਆ ਪਿੰਡ ਵੀਰੋ। ਠੀਕ ਹੈ ਜੀ, ਮੂਹਰੇ ਆਉਣਾ ਹੁਣ ਦੇਖੋ ਫਲੋਰ। ਬਾਕੀ ਤੁਸੀਂ ਬਣੇ ਰਹੋ ਬਲੌਗ 'ਚ। ਮੂਹਰੇ ਵੀ ਪਿੰਡ ਆ ਗਿਆ ਇਹ, ਹੁਣ ਮੈਨੂੰ ਪਤਾ ਨਹੀਂ, ਇਹ ਤਾਂ ਫਲੋਰ 'ਚ ਪੈਂਦਾ ਪਿੰਡ ਇਹ ਵੀਰੋ। ਠੀਕ ਹੈ ਜੀ, ਬੋਰਡ ਲਿਖਿਆ ਹੋਇਆ ਉੱਥੇ ਪੜ੍ਹਦੇ ਆ। ਇੱਥੇ ਵੀ ਕਬਾੜੀਏ ਕਬੂੜੀਏ ਦਾ ਤਾਂ ਦਰਵਾਜ਼ੇ ਦਰਵੂਜੇ ਹੋਏ ਜਾਂ ਹੋਰ ਇੱਥੇ ਕਾਫੀ ਵਿਕਦਾ ਇੱਦਾਂ ਦਾ ਸਮਾਨ ਵੀਰੋ। ਠੀਕ ਹੈ ਜੀ, ਬਾਬੇ ਜਗ੍ਹਾ ਤੇ ਰੱਖ ਦੇਖੋ ਕਿੰਨਾ ਸੋਹਣਾ ਕੀਤਾ। ਆਹ ਦੇਖੋ ਇੱਦਾਂ ਪਸ਼ੂ ਘੁੰਮ ਰਹੇ ਆ, ਇਹਨਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਮੁੜ ਜਾਣਾ, ਕਿੱਧਰ ਨੂੰ ਨਹੀਂ ਮੁੜਨਾ। ਠੀਕ ਹੈ ਜੀ, ਅਵਾਰਾ ਲੋਕ ਛੱਡ ਦਿੰਦੇ ਆ, ਇਹਨਾਂ ਦਾ ਵੀ ਨੁਕਸਾਨ ਹੁੰਦਾ ਤੇ ਪਬਲਿਕ ਦਾ ਵੀ ਨੁਕਸਾਨ ਹੁੰਦਾ। ਕਈ ਵਾਰੀ ਵਿੱਚ ਵੱਜਦੇ ਆ ਨਾ। ਤੁਸੀਂ ਇੱਕ ਦੇਖਿਆ ਹੋਣਾ ਹਾਸਾ Video YouTube ਤੇ, ਉਹ ਕੁੜੀ ਦਾ ਨਿਆ ਬੱਚੀ ਉਹ ਬਹੁਤ ਖੇਡਦੀ ਸੀ, ਇੱਦਾਂ ਹੀ ਉਹਨੂੰ ਮਾਰਿਆ ਜਾਨਵਰ ਨੇ, ਗਾਂ ਗੂੰ ਨੇ ਜਾਂ ਕਹਿ ਦਈਏ ਹੈ ਨਾ। ਆਹ ਸਾਈਕਲ ਸੂਕਲ ਇੱਥੇ ਦੇਖੋ, ਪਤਾ ਇਹ ਕਬਾੜ ਦਾ ਸਮਾਨ ਵਿਕਦਾ ਇੱਥੇ, ਲੈ ਵੀ ਸਕਦੇ ਆ ਤੁਸੀਂ ਪੁਰਾਣਾ ਕਬਾੜ ਕਬੂੜ ਤੋਂ ਸਮਾਨ ਜਿੱਦਾਂ ਤੁਹਾਡੇ ਕੰਮ ਦਾ ਕੋਈ। ਠੀਕ ਹੈ ਜੀ, ਗੱਡੀਆਂ ਗੁੱਡੀਆਂ ਪੁਰਾਣੀਆਂ ਸਭ ਇੱਥੇ ਵਿਕਦੀਆਂ ਆ, ਮੀਟ ਬੁੱਕ ਸਾਰੇ ਹੀ। ਠੀਕ ਆ ਜੀ। ਆਹ ਦੇਖੋ ਕਿੰਨਾ ਕਬਾੜ ਆ ਵੀ ਕਬਾੜੀਏ ਦਾ, ਆ ਦੇਖੋ ਕਬਾੜ ਹੀ ਕਬਾੜ। ਠੀਕ ਹੈ ਜੀ। ਜੀ ਜੀ। ਇਹ ਉੱਦਾਂ ਫਿਲੌਰ 'ਚ ਹੀ ਪੈਂਦਾ ਪਿੰਡ, ਮੈਨੂੰ ਚੇਤਾ ਨਹੀਂ ਇਹਦਾ ਨਾਂ ਨੂੰ ਤਾਂ ਕਿਤੇ ਲਿਖਿਆ ਹੀ ਨਹੀਂ। ਠੀਕ ਹੈ ਜੀ। ਇੱਧਰ ਵੀ ਰਾਹ ਬਹੁਤ ਚੱਲਦਾ ਹੈ, ਰਾਹ ਇੱਦਾਂ ਚੱਲਦਾ ਕਿਉਂਕਿ ਇਹ ਬਾਹਰਲੀ ਸਾਈਡ ਵਾਲਾ ਹਨਾ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਆ ਹਿਸਾਬ ਕਿਤਾਬ, ਟੈਂਕੀਆਂ ਵਗੈਰਾ ਹੋਰ। ਮੂਹਰੇ ਆ ਗਈ ਬਿਸਕੁਟਾਂ ਵਾਲੀ ਫੈਕਟਰੀ। ਠੀਕ ਹੈ ਜੀ। ਇੱਕ ਅੱਖਾਂ 'ਚੋਂ ਪਾਣੀ ਬਹੁਤ, ਹਵਾ ਬਹੁਤ ਪੈਂਦੀ ਇੱਧਰ, ਦਰਖਤ ਦਰੂਖਤ ਜ਼ਿਆਦੇ ਆ, ਅੱਖਾਂ 'ਚੋਂ ਪਾਣੀ ਬਹੁਤ ਨਿਕਲਦਾ। ਆ ਬਿਸਕੁਟਾਂ ਵਾਲੀ ਫੈਕਟਰੀ ਆ ਗਈ ਵੀਰੋ। ਠੀਕ ਹੈ ਜੀ। ਇਹਦਾ ਵੀ ਲੰਚ ਟਾਈਮ ਹੋਇਆ ਲੱਗਦਾ, ਜਿਹੜੇ ਲੋਕ ਬਾਹਰ ਘੁੰਮਦੇ ਆ। ਬਿਸਕੁਟਾਂ ਵਾਲੀ ਫੈਕਟਰੀ ਫਿਲੌਰ, ਟਰੱਕ ਟਰੁੱਕ ਇਹਨਾਂ ਦੇ ਖੜੇ ਆ। ਠੀਕ ਹੈ ਜੀ। ਇਹ ਫਿਲੌਰ ਦੀ ਬਿਸਕੁਟਾਂ ਵਾਲੀ ਫੈਕਟਰੀ ਆ। ਮੂਹਰੇ ਫਿਲੌਰ ਹੀ ਆ ਹੁਣ ਇਸ ਤੋਂ ਬਾਅਦ। ਨਾਕਾ ਨੂਕਾ ਵੀ ਇੱਥੇ ਲੱਗਾ ਹੁੰਦਾ। ਠੀਕ ਹੈ ਜੀ। ਮੂਹਰੇ ਫਿਲੌਰ ਆ ਸਾਰਾ ਹੀ ਹੁਣ। ਆਹ ਫਿਲੌਰ ਦਾ ਜੰਗਲ ਆ ਵੀਰੋ, ਇਹ ਰੋਡ ਤੇ ਜਾ ਕੇ ਲੱਗ ਜਾਂਦਾ ਆਹ ਵਾਲਾ ਜੰਗਲ ਜਿਹੜਾ ਇੱਧਰ ਦਾ। ਬਾਕੀ ਤੁਸੀਂ ਬਣੇ ਰਹੋ ਬਲੌਗ 'ਚ, ਫੇਰ ਤੁਹਾਨੂੰ ਅੱਗੇ ਆਪਾਂ ਕਰਦੇ ਆਂ, ਦੇਖਿਓ। ਲਓ ਜੀ, ਆ ਗਿਆ ਫਿਲੌਰ ਚੁਰਸਤਾ ਫਿਲੌਰ ਦਾ। ਠੀਕ ਆ ਜੀ। ਇੱਕ ਰੋਡ ਜਾਂਦਾ ਅੱਡੇ ਵੱਲ ਨੂੰ, ਇੱਕ ਜਾਂਦਾ ਇੱਧਰ ਨੂੰ, ਇੱਕ ਜਾਂਦਾ ਫਿਲੌਰ ਦੇ ਵਿੱਚ ਨੂੰ, ਬਾਜ਼ਾਰ ਵੱਲ ਨੂੰ। ਠੀਕ ਹੈ ਜੀ। ਤੇ ਇੱਕ ਇੱਧਰ ਨਗਰ ਵੱਲ ਨੂੰ ਜਾਂਦਾ। ਇਹ ਆ ਜੀ ਫਿਲੌਰ ਦਾ ਦੂਜਾ। ਇੱਥੇ ਦੁਕਾਨਾਂ ਵੀ ਲੱਗੀਆਂ ਖਾਣ ਪੀਣ ਦੀਆਂ, ਜੂਸ ਵਗੈਰਾ, ਹੋਰ ਅਟਰ ਪਟਰ ਸਾਰਾ ਹੀ ਇੱਥੇ ਦੇਖੋ ਲੱਗੀਆਂ, ਰੱਛ ਤੁਹਾਡੇ ਸਾਹਮਣੇ ਹੀ ਆ। ਠੀਕ ਆ। ਆਹ ਆ ਫਿਲੌਰ ਸ਼ਹਿਰ, ਫਿਲੌਰ ਸਾਰਾ ਹੀ ਤੇ ਰਸਤਾ ਫਿਲੌਰ ਦਾ। ਆਹ ਆ ਜੀ ਨਗਰ ਵਾਲਾ ਰੋਡ। ਠੀਕ ਆ। ਇੱਧਰੋਂ ਆਪਾਂ ਆਏ ਆ, ਦੇਖੋ ਇੱਧਰੋਂ ਆਪਾਂ ਆਏ ਆ, ਆਪਾਂ ਇੱਧਰ ਨੂੰ ਜਾਣਾ ਨਗਰ ਵੱਲ ਨੂੰ ਹੁਣ ਸਾਰਾ ਹੀ ਨਗਰ ਵੱਲ ਨੂੰ ਜਾਣਾ। ਮੂਹਰੇ ਆਪਾਂ ਦੁਕਾਨ ਆ ਜਾਣੀ ਟਾਈਲਾਂ ਵਾਲੀ, ਉੱਥੋਂ ਟਾਈਲਾਂ ਲਵਾਂਗੇ। ਆ ਦੇਖੋ ਲੱਗੇ ਆ ਰਾਹ 'ਚ ਇੱਦਾਂ ਨਗਰ ਰੋਡ ਤੇ।
ਆਹ ਹੈਲਮਟ ਜਿਹਾ ਪੁੱਛਣਾ ਕਿ ਕਿੰਨੇ ਦਾ ਆ, ਆ ਕੇ ਪੁੱਛਦੇ ਆ। ਇਹ ਆ ਗਈ ਦੁਕਾਨ ਨਗਰ ਰੋਡ। ਵਲੌਗ ਮੈਂ ਕਿਹਾ ਇੱਕੋ ਸਾਰ ਬਣਾਉਂਦੇ ਆ, ਠੀਕ ਹੈ ਜੀ, ਤਾਂ ਕਰਕੇ ਆਪਾਂ ਕੱਟ ਨਹੀਂ ਕੀਤਾ, ਵਿੱਚ ਵਿੱਚ ਉੱਦਾਂ ਜਾਣੀ ਕਿ ਪਾਊਸ ਕਰ ਦਿੱਤਾ। ਕੂੜੇ ਦਾ ਹੱਲ ਨਹੀਂ ਹੋ ਰਿਹਾ, ਕੂੜੇ ਦਾ ਹੱਲ ਹੋਵੇ ਗੌਰਮੈਂਟ ਕਰੇ ਸਭ ਤੋਂ ਬੈਟਰ ਆ। ਕੂੜੇ ਦਾ ਹੱਲ ਨਹੀਂ ਹੋ ਰਿਹਾ, ਕੂੜਾ ਦੇਖੋ ਇੱਥੇ ਹੀ ਰਹਿੰਦਾ। ਹਰੇਕ ਜਿੱਥੇ ਚੱਲ ਜਾਓ, ਜਿਹੜੇ ਮਰਜ਼ੀ ਸ਼ਹਿਰ 'ਚ ਚੱਲ ਜਾਓ, ਮਰਜ਼ੀ ਪਿੰਡ, ਸ਼ਹਿਰਾਂ 'ਚ ਹਲੇ ਜ਼ਿਆਦੇ ਆ, ਠੀਕ ਹੈ ਜੀ, ਪਿੰਡਾਂ 'ਚ ਹਲੇ ਘੱਟ ਆ। ਕੂੜਾ ਇੱਥੇ ਹੀ ਆ, ਕੂੜੇ ਦਾ ਹੱਲ ਕੋਈ ਨਹੀਂ ਹੈਗਾ। ਸਾਡੇ ਉੱਦਾਂ ਗੌਰਮੈਂਟ ਬਹੁਤ ਵਧੀਆ ਪੰਜਾਬ ਦੀ, ਠੀਕ ਹੈ ਜੀ, ਅਤੇ ਪਰ ਉਹਨਾਂ ਨੂੰ ਚਾਹੀਦਾ ਵੀ ਕੂੜੇ ਦਾ ਹੱਲ ਕਰੋ ਕੋਈ। ਆਪਣੀ ਪਬਲਿਕ ਨੂੰ ਵੀ ਚਾਹੀਦਾ ਹੈ ਕਿ ਹਾਂ ਵੀ ਕੂੜਾ ਕਾੜਾ ਘੱਟ ਸੁੱਟੋ, ਲਿਫਾਫੇ ਵਗੈਰਾ ਹੋਰ ਜਿੰਨੇ ਘੱਟ ਯੂਜ਼ ਹੁੰਦੇ ਆ ਕਰੋ, ਠੀਕ ਹੈ ਜੀ। ਆਹ ਵੀ ਰੋਡ ਬਹੁਤ ਹੀ ਤੁਰਿਆ ਹੁੰਦਾ। ਆਹ ਦੇਖੋ ਸਮਾਨ ਸਮੂਨ ਇੱਧਰ ਬਹੁਤ ਵਿਕਦਾ, ਦਰਵਾਜ਼ੇ ਹੋ ਗਏ, ਡਰੰਮ ਵਗੈਰਾ ਹੋਰ ਅਟਰ ਪਟਰ ਸਾਰਾ ਇੱਧਰੋਂ ਮਿਲਦਾ। ਇੱਕ ਵਾਰੀ ਫੇਰ ਇੱਧਰ ਨੂੰ ਗੇੜਾ ਲੱਗ ਗਿਆ, ਠੀਕ ਹੈ ਜੀ। ਇਹ ਨਗਰ ਰੋਡ ਆ ਵੀਰੋ, ਨਗਰ। ਆਹ ਦੇਖੋ ਡਰੰਮ ਵਗੈਰਾ, ਇੱਧਰ ਵੀ ਡਰੰਮ ਪਏ ਆ, ਉੱਧਰ ਵੀ ਡਰੰਮ ਪਏ ਆ, ਸਸਤੇ ਮਿਲਦੇ ਇੱਧਰ ਨੂੰ। ਇਹ ਹੈ ਜੀ ਗੜਾ ਪਿੰਡ, ਬਹੁਤ ਹੀ ਖੂਬਸੂਰਤ। ਰੰਗ ਵੀ ਚੜ੍ਹਨ ਲੱਗ ਪਏ। ਆਪੇ ਆਉਣਾ ਪਿਆ ਵੀਰ ਨੇ, ਟਾਈਲਾਂ ਘੱਲੀਆਂ ਨਹੀਂ, ਆਪੇ ਆਉਣਾ ਪਿਆ। ਮੂਹਰੇ ਇੱਧਰ ਪੰਪ ਆ, ਇੱਧਰ ਆਪਣੀ ਟਾਈਲਾਂ ਵਾਲੀ ਦੁਕਾਨ ਆ, ਠੀਕ ਹੈ। ਆਹ ਪੰਪ ਆ, ਆਹ ਦੇਖੋ ਇੱਧਰ ਟਾਈਲਾਂ ਵਾਲੀ ਦੁਕਾਨ ਆ, ਆਪੇ ਆਉਣਾ ਪਿਆ। ਚਲੋ ਕੋਈ ਨਹੀਂ, ਉਹ ਬੈਠਾ ਇੱਧਰ ਆ ਦੇਖੋ ਮੁੰਡਾ। ਕਿੱਦਾਂ ਭਾਜੀ? ਇੱਥੇ ਆਏ ਆ ਆਪਾਂ ਦੁਕਾਨ 'ਤੇ, ਠੀਕ ਹੈ। ਬਹੁਤ ਹੀ ਘੈਂਟ ਵਧੀਆ ਦੁਕਾਨ ਆ। ਇੱਕ ਡੱਬਾ ਚਾਹੀਦਾ ਸੀ, ਉਹ ਭਾਈ ਨੇ ਘੱਲਿਆ ਨਹੀਂ, ਠੀਕ ਹੈ ਜੀ। ਆਹ ਦੇਖੋ ਉੱਦਣ ਤੁਹਾਨੂੰ ਸਹੀ ਤਰੀਕੇ ਨਾਲ ਨਹੀਂ ਦਿਖਾਲੀ। ਇਹ ਟਾਈਲਾਂ ਹੀ ਆ ਸਾਰੀਆਂ ਇੱਧਰਲੀ ਸਾਈਡ 'ਤੇ ਵੀ, ਠੀਕ ਹੈ। ਆਹ ਵੀ ਕਿਚਨ ਵਾਲੀਆਂ ਹੋਈਆਂ ਹੋਰ।
ਉੱਧਰ ਬੱਡੀਨ ਵਗੈਰਾ ਪਈ ਆ ਸਾਰੀ, ਸੀਟਾਂ ਵਗੈਰਾ, ਠੀਕ ਹੈ, ਟੋਇਲਟ ਦੀਆਂ। ਹੋਰ ਨਵਾਂ ਸਮਾਨ ਵੀ ਆਇਆ ਅੱਜ ਐਤਕੀਂ, ਆਹ ਦੇਖੋ। ਠੀਕ ਹੈ, ਇੱਧਰ ਵੀ ਕਵਰ ਹੋ ਗਿਆ, ਇੱਧਰ ਵੀ ਸਮਾਨ ਇਹਨਾਂ ਦਾ ਨਵਾਂ ਆਇਆ ਹੁਣ, ਹੈ ਨਾ। ਹਲੇ ਉਹਨੂੰ ਸੈਟਿੰਗ ਸ਼ੂਟਿੰਗ ਕਰਨੀ ਮੇਰੇ ਖਿਆਲ ਨਾਲ। ਆਹ ਵੀ ਟਾਈਲਾਂ, ਆਹ ਟਾਈਲ ਸਭ ਤੋਂ ਮਹਿੰਗੀ ਆ, ਦੋ ਟਾਈਲਾਂ ਜਿਹੜੀਆਂ ਇਹ। ਠੀਕ ਹੈ ਜੀ, ਇੱਥੇ ਆਪਾਂ ਆਏ ਸੀ, ਇਹ ਵੀ ਪਿਆ ਸਮਾਨ। ਉਹ ਪੰਪ ਆ ਸਾਹਮਣੇ, ਟੈਂਕੀਆਂ ਵਗੈਰਾ ਵੀ ਵਿਕਦੀਆਂ, ਪੱਥਰ ਵੀ ਦਿੰਦੇ ਆ। ਠੀਕ ਹੈ ਜੀ, ਪੱਥਰ ਵੀ ਪਿਆ ਆ ਵੀ ਇਹਨਾਂ ਦੇ ਨਾਲ ਵੀ। ਇੱਧਰ ਇਹਨੇ ਸਮਾਨ ਵਗੈਰਾ ਰੱਖਿਆ, ਟਾਈਲਾਂ ਵਗੈਰਾ। ਠੀਕ ਹੈ ਜੀ, ਪੱਥਰ ਵੀ ਇਹਨਾਂ ਦਾ ਦੇਖੋ ਇੱਧਰ, ਇਹ ਵੀ ਇਹਨਾਂ ਦੀ ਆ ਦੁਕਾਨ। ਠੀਕ ਹੈ, ਤੇ ਬਾਕੀ ਤੁਸੀਂ ਬਣੇ ਰਹੋ ਬਲੌਗ 'ਚ, ਟੱਕਰਦੇ ਆ ਫੇਰ। ਠੀਕ ਹੈ ਜੀ, ਪੰਪ ਤੋਂ ਤੇਲ ਵੀ ਪਾਉਣਾ ਆ। ਤੇ ਇਹ ਸੀ ਭਰਾ ਦੀ ਦੁਕਾਨ। ਬਾਕੀ ਤੇ ਲੈ ਕੇ ਡੱਬੇ ਫੇਰ ਗੱਲ ਕਰਦੇ ਆਪਾਂ।